ਪਰ ਤੁਸੀਂ ਕੰਡਾ ਤਾਰ ਲਾਉਣੀ ਆ, ਸਿਰਫ ਐਂਗਲ ਲਾ ਕੇ ਆਹ ਨਟ ਦੇ ਵਿੱਚ ਕੱਸਣਾ ਏ ਤੇ ਤੁਹਾਡੀ ਉੱਪਰ ਜਾ ਕੇ ਕੰਡਾ ਤਾਰ ਲਾ ਦੇਣੀ ਆ।
ਹਾਂਜੀ,
ਇਹ ਵਿੱਚੇ ਦਿੰਨੇ ਆ ਇਹ, ਤੁਸੀਂ ਸਾਰੇ ਪਿੱਲਰਾਂ ਦੇ ਵਿੱਚ ਲੱਗੇ ਹੋਣਗੇ, ਦੇਖੋ ਇਹ।
ਇਹਨਾਂ ਦੇ ਪਰਲੇ ਪਾਸੇ ਕਹਿੰਦੇ। ਹਾਂ, 700 ਸਕੁਅਰ ਫੁੱਟ ਤੇ ਤੁਸੀਂ ਉਹਦੇ ਹਿਸਾਬ ਨਾਲ ਪੈਸੇ ਲੈਣੇ ਆ।
ਅਸੀਂ ਸਕੁਅਰ ਫੁੱਟ ਦੇ ਜਿੰਨੀ ਲੱਗੀ ਆ ਉਨੇ ਹੀ ਪੈਸੇ ਲੈਣੇ, ਜਿੰਨੀ ਦੀਵਾਰ ਦਿਖਦੀ ਆ। ਜਿਹੜਾ ਪਿੱਲਰ ਥੱਲੇ ਚਲੇ ਗਿਆ ਉਹਦਾ ਕੋਈ ਪੈਸਾ ਨਹੀਂਗਾ। ਜਿਵੇਂ ਮੰਨ ਲਓ 4 ਫੁੱਟ ਪਿੱਲਰ ਥੱਲੇ ਚਲੇ ਜਾਂਦਾ ਉੱਚੀ ਦੀਵਾਰ ਦੇ ਵਿੱਚ, ਥੱਲੇ ਜਿਹੜੀ ਨੀਵੀਂ ਦੀਵਾਰ ਹੁੰਦੀ ਆ 10 ਫੁੱਟ ਤੱਕ, ਕੋਈ 3 ਫੁੱਟ ਪਿੱਲਰ ਥੱਲੇ ਹੁੰਦਾ।
ਯਾਰ ਮੈਂ ਤਾਂ ਗੱਲ ਹੀ ਹੁਣ ਸਮਝਾਂ ਯਾਰ ਬਾਈ ਦੀ। ਤੁਸੀਂ ਇਹਨਾਂ ਤੋਂ ਆ ਨਹੀਂ ਮੁੱਲ ਲੈਣੇ, ਤੁਸੀਂ ਦੀਵਾਰ ਦਾ ਹੀ ਠੇਕਾ ਦੇ ਦੇਣਾ।
ਦੀਵਾਰ ਦਾ ਹੀ ਠੇਕਾ ਦੇਣਾ ਬਸ, ਸਕੁਅਰ ਫੁੱਟ ਦੇ ਹਿਸਾਬ ਨਾਲ, ਵਿਦ ਲੇਬਰ ਵਿਦ ਮਟੀਰੀਅਲ। ਤੁਸੀਂ ਸਿਰਫ ਉੱਥੇ ਸਾਈਟ ਤੇ ਸਾਨੂੰ ਪਾਣੀ ਦੇਣਾ ਬਸ।
ਤੁਸੀਂ ਕਿਹਾ ਵੀ 10 ਸਾਲ ਹੋ ਗਏ ਲੱਗੀ ਨੂੰ।
10 ਸਾਲ ਹੋ ਗਏ ਲੱਗੇ ਨੂੰ। ਤੁਸੀਂ ਹੁਣ ਦੱਸੋ ਵੀ ਇਹਦੇ ਵਿੱਚ ਕੀ ਖਰਾਬ ਹੋ ਗਿਆ? ਤੁਸੀਂ ਆਪ ਦੇਖ ਕੇ ਤੁਸੀਂ ਆਪ ਜਸਟੀਫਾਈ ਕਰੋ ਇਸ ਗੱਲ ਨੂੰ ਵੀ ਕਿੱਥੋਂ ਇਹ ਖਰਾਬ ਹੋ ਗਈ।
ਮੰਨ ਲਓ ਜਮਾ ਖਜ਼ਾਨਾ ਲੱਭਤਾ, ਜਮਾ ਖਜ਼ਾਨਾ ਸਰਹੰਦ ਦੇ ਵਿੱਚ ਆ, ਪਵਿੱਤਰ ਧਰਤੀ ਦੇ ਉੱਤੇ ਆ, ਤੇ ਮੇਰੇ ਨਾਲ ਬਾਈ ਮਨਵੀਰ ਆ। ਜੇ ਤੁਸੀਂ ਰਾਤੋਂ ਰਾਤ 100 ਕਿੱਲੇ ਦੇ ਦਾਲੇ ਮਾਰਨੀ ਆ ਕੰਧ, ਜੇ ਤੁਸੀਂ ਬਾਉਂਡਰੀ ਲਾਉਣੀ ਆ ਝੀਥ ਵਾਲੀ ਤੇ ਚਾਹੇ ਝੀਥ ਕਰਨੀ ਆ ਜਮਾ ਬੰਦ, ਜਮਾ ਇੱਟਾਂ ਵਰਗੀ ਬਾਉਂਡਰੀ, ਉਹ ਵੀ ਰਾਤੇ ਰਾਤ ਬਣ ਜੂ। ਬਹੁਤ ਜਾਇਜ਼ ਰੇਟ ਦੇ ਵਿੱਚ ਬਾਈ ਮਨਵੀਰ ਆ, ਜਮਾ ਨਵੀਂ ਇਨਵੈਂਸ਼ਨ ਲੈ ਕੇ ਆਇਆ ਬਾਈ। ਬਾਈ ਮਨਵੀਰ, ਮੈਂ ਆ ਕਿਤੇ ਲੱਗੀ ਨਹੀਂ ਦੇਖੀ, ਕਾਮਯਾਬ ਆ ਇਹ?
ਬਈ ਲੱਗੀ ਇਹ ਤਾਂ ਨਹੀਂ ਦੇਖੀ ਕਿ ਲੱਗਦਾ ਇਹ ਸਾਡਾ ਹੀ ਮਤਲਬ ਦਾ ਪਲਾਂਟ ਆ। ਬਾਕੀ ਚਲੋ ਇੱਕ ਅੱਧਾ ਪਲਾਂਟ ਹੋਰ ਹੋਊਗਾ। ਪੂਰੇ ਪੰਜਾਬ ਦੇ ਵਿੱਚ ਆਪਣੇ ਕੋਲ ਇੱਕ ਪਲਾਂਟ ਆ ਜਿਹੜਾ ਸਿੰਗਲ ਪੈਨਲ, ਇਹਨੂੰ ਸਿੰਗਲ ਪੈਨਲ ਬਾਉਂਡਰੀ ਵਾਲ ਕਹਿੰਦੇ ਆ ਆਪਾਂ।
ਇਹ ਕਿੰਨੇ ਬਾਏ ਕਿੰਨੇ ਦੀ ਆ ਇਹ?
ਇਹ 3 ਇੰਚ ਮੋਟਾਈ ਹੈ ਜੀ ਇਹਦੀ, 10.5 ਫੁੱਟ ਚੌੜੀ ਆ ਤੇ ਉਚਾਈ ਹੈਗੀ ਇਹਦੀ 8 ਫੁੱਟ ਜੀ।
ਹਾਂਜੀ। ਇੱਟਾਂ ਵਾਲੀ ਕੰਧ ਨਾਲੋਂ ਇਹ ਤੁਹਾਡਾ 100 ਗੁਣਾ ਟਾਈਮ ਬਚਾਊਗੀ।
ਜੋ ਮੈਂ ਨਾ ਗੱਲ ਕਰਦਾ ਹੁੰਦਾ ਬੜੀ ਅਥੈਂਟਿਕ ਕਰਦਾ ਹੁੰਦਾ।
ਹਾਂ ਬਾਈ ਮਨਵੀਰ,
ਇਹ ਜਿਹੜੇ ਆ ਇੱਟਾਂ ਵਾਲੀ ਦੀਵਾਰ ਦੇ ਬਿਲਕੁਲ ਬਰਾਬਰ ਰੇਟ ਪੈ ਜਾਂਦਾ ਇਹਦਾ, ਪਰ ਇਹਦੇ ਵਿੱਚ ਕੁਆਲਿਟੀ ਇਹਦੀ ਇਹ ਆ ਕਿ ਇਹਦੀ ਆਫਟਰ ਜਦੋਂ ਆਪਾਂ ਇਹਨੂੰ ਇੰਸਟਾਲ ਕਰਤਾ ਤਾਂ ਇਹਦੇ ਵਿੱਚ ਕੋਈ ਮੇਨਟੇਨੈਂਸ ਦੀ ਪ੍ਰੋਬਲਮ ਨਹੀਂ ਆਉਂਦੀ, ਨਾ ਝੜਦੀ ਆ, ਕਿਉਂਕਿ ਇਹ ਲੈਂਟਰ ਪੂਰਾ ਇੱਕ ਤਰ੍ਹਾਂ ਦਾ ਲੈਂਟਰ ਆ, 6 mm ਦਾ ਸਰੀਆ ਪਾਇਆ ਹੋਇਆ।
ਠੀਕ ਆ ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਇਹ ਪੂਰੀ ਪ੍ਰੋਪਰ ਵਾਈਬ੍ਰੇਟਰ ਲਾ ਕੇ ਬਣਾਈ ਹੋਈ ਆ ਕਿ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਊ।
ਇਹ ਆ ਛੋਟੇ ਸਾਈਜ਼ ਪਏ ਆ, ਉਹ ਵੱਡੇ ਆ।
ਜੇ ਬਾਈ ਕਿਸੇ ਨੇ ਕਸਟਮਰ ਜਿਵੇਂ ਕੋਈ 12 ਫੁੱਟ ਦੀਵਾਰ ਹੁੰਦੀ ਆ, ਆਪਾਂ ਇਹਨੂੰ 15 ਫੁੱਟ ਤੱਕ ਮੈਕਸਿਮਮ ਕਰ ਸਕਦੇ ਹਾਂ।
ਹਾਂਜੀ,
ਤੇ ਇਹਦੇ ਵਿੱਚ 15 ਫੁੱਟ ਮੈਕਸਿਮਮ ਜਦੋਂ ਆਪਾਂ ਕਰਦੇ ਹਾਂ ਦੀਵਾਰ, ਤਾਂ ਉਹਦੇ ਲਈ ਆਪਾਂ ਨੂੰ 2 ਪੀਸ ਐਡ ਕਰਨੇ ਪੈਂਦੇ ਨੇ, ਵੀ 8 ਫੁੱਟ ਦਾ ਇੱਕ ਹੋ ਗਿਆ ਤੇ ਉੱਪਰ ਜੋ 7 ਫੁੱਟ ਦਾ ਇੱਕ ਹੋ ਗਿਆ, ਜਾਂ 6 ਫੁੱਟ ਦਾ 14 ਫੁੱਟ ਕਰਨੇ ਤਾਂ 6 ਫੁੱਟ ਇੱਕ ਹੋ ਗਿਆ।
ਠੀਕ ਆ ਜੀ। ਜੀ
ਤੇ ਇਹਦੇ ਵਿੱਚ ਆਪਾਂ ਇਹਨੂੰ ਹਾਈਡਰਾ ਨਾਲ ਇੰਸਟਾਲ ਕਰ ਸਕਦੇ ਹਾਂ, ਕਿਉਂਕਿ ਇਹਦਾ ਇੱਕ ਪੀਸ ਦਾ ਵਜ਼ਨ 13.5 ਕੁਆਂਟਲ ਦੇ ਕਰੀਬ ਹੋ ਜਾਂਦਾ।
ਜੀ।
ਕਿਉਂਕਿ ਇਹ ਐਵੇਂ ਨਹੀਂ ਹੈਗਾ ਵੀ ਆਪਾਂ ਬੜਾ ਕੋਈ ਮਤਲਬ ਹਲਕਾ ਫੁਲਕਾ ਜਿਹਾ ਕੰਮ ਹੈ ਇਹ।
ਹਾਂਜੀ।
ਇਹ ਬੜਾ ਤੁਹਾਡੇ ਸਾਹਮਣੇ ਉਹ ਪੂਰਾ ਪਲਾਂਟ ਲੱਗਿਆ ਹੋਇਆ ਠੀਕ ਹੈ ਜੀ, ਮਸ਼ੀਨ ਨਾਲ ਹੀ ਸਾਰਾ ਕੰਮ ਹੁੰਦਾ ਹੈ। ਸਾਡੀ ਜਿਹੜੀ
ਅੱਛਾ, ਆਹ ਵਾਈਬ੍ਰੇਟਰ ਹੀ ਪਏ ਆ ਆਹ।
ਸਾਰੇ ਵਾਈਬ੍ਰੇਟਰ ਮਸ਼ੀਨਾਂ ਨੇ ਪ੍ਰੋਪਰ ਵੀ ਜੀ, ਇਹ ਸਾਂਚੇ ਨੇ ਸਾਰੇ ਇਹ।
ਅੱਛਾ, ਆਹ ਵਾਈਬ੍ਰੇਟਰ, ਇਹ ਵਾਈਬ੍ਰੇਟਰ ਤੇ ਹੀ ਬਣੀਆਂ ਇਹ।
ਬਿਲਕੁਲ ਬਿਲਕੁਲ, ਪੂਰਾ ਐਨ ਵਾਈਬ੍ਰੇਟ ਲਾ ਕੇ ਦੇਖੋ ਤੁਹਾਡੇ ਸਾਹਮਣੇ ਪੂਰੀ ਫਿਨਿਸ਼ਿੰਗ ਆ, ਦੋਨੇ ਪਾਸਿਓਂ ਥੱਲਿਓਂ ਜ਼ਿਆਦਾ ਫਿਨਿਸ਼ਿੰਗ ਆਊਗੀ, ਉੱਪਰ ਇਹ ਹੱਥ ਨਾਲ ਆਪਾਂ ਜਿਹੜਾ ਲੋਹੇ ਦਾ ਗਰਮਾਲਾ।
ਜੀ। ਆ ਲੋਹੇ ਵਾਲੇ ਗਰਮਾਲੇ ਨਾਲ, ਜਿਵੇਂ ਉਹ ਵੀਰਾ ਮਾਰੀ ਜਾਂਦਾ ਗਰਮਾਲਾ, ਉਹ ਮਾਰੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਆ ਇਹਦੇ ਪਿੱਲਰ ਨੇ ਬਾਈ ਜੀ, ਜਿੰਨਾ ਵੀ
ਮੈਂ ਕਹਿਣ ਲੱਗਿਆ ਸੀ ਯਾਰ ਰੇਲ ਦੀ ਲੀਹ ਪੱਥੀ ਬੈਠਿਆ ਪ੍ਰੀਤ ਆਹ। ਅੱਛਾ
ਇਹ ਪੂਰੇ ਪਿੱਲਰ ਪੂਰਾ ਸਿਸਟਮੈਟਿਕ ਆ। ਦੇਖੋ ਆਹ ਥੱਲੇ ਵਾਈਬ੍ਰੇਟਰ ਲੱਗੇ ਹੋਏ ਨੇ ਇਹਦੇ ਹਰੇਕ ਉਹਦੇ ਤੇ, ਉਹ ਦੇਖੋ ਵਾਈਬ੍ਰੇਟਰ ਲੱਗੇ ਹੋਏ, ਉਹ ਲੱਗੇ ਹੋਏ ਨੇ ਸਾਰੇ ਪਾਸੇ ਵਾਈਬ੍ਰੇਟਰ ਲੱਗੇ ਹੋਏ ਨੇ ਹਰੇਕ ਪਿੱਲਰ।
ਪ੍ਰੀਤ, ਇਹਨਾਂ ਨੇ ਕੀ ਕਰਤਾ ਨਾ, ਸਾਂਚਿਆਂ ਦੇ ਹੇਠਾਂ ਹੀ ਵਾਈਬ੍ਰੇਟਰ ਲਾਤੇ।
ਬਿਲਕੁਲ ਬਿਲਕੁਲ, ਪੂਰਾ ਪ੍ਰੋਪਰ ਇਹਦੇ ਵਿੱਚ ਪੂਰੀ ਵਾਇਰਿੰਗ ਆ। ਦੇਖੋ ਇਹ ਪੂਰੀਆਂ 3 mm ਦੀਆਂ ਵਾਇਰਾਂ ਨੇ ਇਹ, ਜਿਹੜੀਆਂ ਆਪਣੀਆਂ ਬਿਜਲੀ ਦੇ ਖੰਭਿਆਂ 'ਚ ਪੈਂਦੀਆਂ ਨੇ, ਇਹ ਪੂਰੀਆਂ ਟਾਈਟ ਨੇ।
ਹਾਂ ਠੀਕ ਆ
ਦੇਖੋ ਤੁਸੀਂ, ਐਵੇਂ ਨਹੀਂ ਹੈਗਾ ਆਪਾਂ ਲੂਜ਼ ਵਾਇਰ ਨਹੀਂ ਪਾਉਂਦੇ, ਪੂਰੀ ਉੱਥੇ ਕੱਸੀ ਹੋਈ ਆ ਇਹ, ਇੱਧਰ ਤੋਂ ਲੈ ਕੇ ਪੂਰੀ ਇੱਕ ਵਾਇਰ ਹੁੰਦੀ ਹੈ, ਬਾਅਦ ਦੇ ਵਿੱਚ ਆਪਾਂ ਵੈਲਡਿੰਗ ਨਾਲ ਕੱਟਦੇ ਆ ਇਹਨੂੰ।
ਜੀ। ਅੱਛਾ, ਜਦੋਂ ਇਹ ਆਪਾਂ ਇਹਨਾਂ ਨੂੰ ਬਾਹਰ ਕੱਢਣਾ ਉਦੋਂ ਆਪਾਂ ਇੱਥੋਂ ਵੱਢ ਦੇਣੇ ਆ।
ਹਾਂ, ਇੱਥੋਂ ਵੱਢ ਲੈਣੀ ਹੈ ਜੀ। ਇਹ ਐ ਨਹੀਂ ਹੈਗਾ ਵੀ ਆਪਾਂ ਲੂਜ਼ ਵਾਇਰ ਨਹੀਂ ਛੱਡ ਸਕਦੇ, ਕਿਉਂਕਿ ਇਹ ਸਪੋਰਟ ਨਹੀਂ ਲੈਂਦੀ ਜੇ ਲੂਜ਼ ਵਾਇਰ। ਬਹੁਤ ਪ੍ਰੋਡਕਟ ਨੇ ਇਹੋ ਜਿਹੇ ਮਾਰਕੀਟ ਦੇ ਵਿੱਚ ਜਿਹੜੇ ਲੂਜ਼ ਵਾਇਰ ਪਾਉਂਦੇ ਨੇ, ਬਟ ਲੂਜ਼ ਵਾਇਰ ਕਦੇ ਵੀ ਨਹੀਂ ਕਾਮਯਾਬ ਹੋ ਸਕਦੀ, ਕਿਉਂਕਿ CI wire ਹੈ ਇਹ, ਬਹੁਤ ਹਾਈ ਮਤਲਬ ਕਿ ਉਹ ਹੁੰਦੀ ਆ, CI wire ਕਹਿੰਦੇ ਨੇ ਇਹਨੂੰ, ਬਿਜਲੀ ਦੇ ਖੰਭਿਆਂ 'ਚ ਪੈਂਦੀ ਆ। ਦੇਖੋ ਇਹ ਪੂਰੇ ਟਾਈਟ ਕਰੇ ਹੋਏ ਨੇ ਉਰੋਂ।
ਮੈਂ ਸਮਝ ਗਿਆ। ਇਹ ਨਾ ਮਨਿੰਦਰ, ਬਿਜਲੀ ਦੇ ਖੰਭੇ 'ਚ ਵੀ ਨਾ ਇਹ ਪੁੱਤ ਦੀਆਂ ਦੋ ਤਿੰਨ ਇਹ ਹੁੰਦੀਆਂ, ਉਹ ਬਾਕੀ ਵਿੱਚ ਦੂਜੀਆਂ ਹੁੰਦੀਆਂ।
ਹਾਂ ਬਿਲਕੁਲ ਬਿਲਕੁਲ,
ਉਹ ਜਦੋਂ ਆਪਾਂ ਖੰਭਾ ਵੱਢਦੇ ਆ ਉਹ ਇਹ ਨਹੀਂ ਵੱਢੀ ਜਾਂਦੀ ਹੁੰਦੀ।
ਇਹ ਟੁੱਟਦੀ ਨਹੀਂ ਤਾਰ, ਤੁਸੀਂ ਲਓ ਇਹਨੂੰ ਜਿੰਨਾ ਮਰਜ਼ੀ, ਇਹਨੂੰ ਸਪੈਸ਼ਲ ਕਟਰੇ ਆਉਂਦਾ, ਨਾ ਇਹਨੇ ਵਿੰਗਾ ਹੋਣਾ ਨਾ ਇਹਨੇ ਟੁੱਟਣਾ।
ਹਾਂ,
ਲਓ ਜਿੰਨਾ ਮਰਜ਼ੀ ਇਹਨੂੰ ਵੱਢੀ ਨਹੀਂ ਜਾਂਦੀ, ਆਰੀ ਨਹੀਂ ਵੱਢਦੀ ਹੈਗੀ ਵੀਰ ਜੀ, ਇਹਨੂੰ ਬਲੇਡ ਆਉਂਦੇ ਨੇ ਪੱਕੇ, ਉਹ ਉਹਦੇ ਨਾਲੇ ਵੱਢ ਸਕਦੇ ਆ, ਕਟਰਾਂ ਨਾਲੇ ਵੱਢ ਸਕਦੇ ਆ।
ਇਹ ਵੱਢੀ ਨਹੀਂ ਜਾਂਦੀ ਹੁੰਦੀ, ਇਹਨੂੰ ਆਰੀ ਵੀ ਬਹੁਤ ਮੁਸ਼ਕਲ ਨਾਲ ਵੱਢਦੀ ਹੈ। ਹਾਂ ਅੱਛਾ, ਇਹ ਉਹ ਆ ਜਿਹੜੀ ਬਿਜਲੀ ਦੇ ਖੰਭੇ ਦੇ ਵਿੱਚ ਹੁੰਦੀ, ਜਿਹੜੀ ਆਪਣੇ ਤੋਂ ਵੱਢੀ ਦੀ ਨਹੀਂ ਹੁੰਦੀ ਜਦੋਂ ਆਪਾਂ ਖੰਭਾ ਵੱਢਦੇ ਹੁੰਨੇ ਆ।
ਬਿਲਕੁਲ ਬਿਲਕੁਲ, ਇਹ ਹਾਂ, ਇਹ ਕਸਟਮਾਈਜ਼ ਜਿਵੇਂ ਕਿਸੇ ਨੂੰ ਇਹ 3 ਫੁੱਟ ਦੀ ਜਾਂ 4 ਫੁੱਟ ਦੀ ਦੀਵਾਰ ਆ ਨਾਲ ਇਹਦੇ, ਜਿਵੇਂ 12 ਫੁੱਟ ਕਰਨੀ ਤਾਂ 8 ਫੁੱਟ ਦਾ ਇੱਕ ਪੀਸ ਪੈ ਜਾਣਾ ਤੇ 4 ਫੁੱਟ ਦਾ ਇੱਕ ਪੈ ਜਾਣਾ, ਤਾਂ 12 ਫੁੱਟ ਦੀਵਾਰ ਹੋ ਜਾਣੀ ਆਪਣੀ।
ਆ ਦੋ ਕਰਤੇ। ਹਾਂਜੀ, ਕੋਈ ਇੱਕ ਗੱਲ ਹੋਰ ਦੇਖ ਪ੍ਰੀਤ, ਓਏ ਹੋਰ ਦੇਖ, ਦੀਵਾਰ ਮਿਣ ਲਓ ਜਿਹੜੀ ਬਾਅਦ ਘਾਟ ਆ, ਜਿੱਥੇ ਮੰਨ ਲਾ ਹੁਣ ਆਪਾਂ ਹੁਣ ਟੋਟੇ ਆ, ਹੁਣ ਟੋਟਾ ਐ ਤਾਂ ਹੈ ਨਹੀਂ ਸਾਰੇ। ਆ ਦੇਖੋ ਇੱਥੇ ਛੋਟੇ ਕਰ ਦਿੰਦੇ ਆ ਇਹ।
ਇਹ ਹੁਣ ਜਿਵੇਂ ਮੰਨ ਲਓ ਸਪੋਜ਼ ਕਰੋ ਆਪਣੀ 90 ਫੁੱਟ ਦੀਵਾਰ ਆ ਗਈ ਜਾਂ ਆਪਣੀ 85 ਫੁੱਟ ਦੀਵਾਰ ਆ ਗਈ, 85 ਫੁੱਟ ਦੇ ਆਪਾਂ ਨੂੰ ਕੱਟ ਪੀਸ ਹੀ ਲਾਉਣਾ ਪੈਣਾ, ਦੀਵਾਰ ਤਾਂ ਪੂਰੀ ਕਰਨੀ ਹੈ ਨਾ ਫਿਰ।
ਹਾਂਜੀ ਹਾਂ, ਸਿਰੇ ਦੇ। ਹਾਂ, ਤੇ ਉੱਥੇ ਕੀ ਕਰੋਗੇ? ਉੱਥੇ ਆ ਦੇਖੋ, ਇੱਥੋਂ ਆ ਦੇਖ, ਐਂ ਕਰ ਦੇਣਾ ਇਹਨਾਂ ਨੇ।
ਇਹ ਪੂਰਾ ਫਿਰ ਪੂਰਾ ਉਹਨਾਂ ਪੀਸ ਆਪਾਂ ਨੂੰ ਉਹਨੂੰ ਕੱਟ ਪੀਸ ਲਾ ਦਿੰਦੇ ਹੁੰਦੇ ਆ ਜਿੰਨੀ ਦੀ ਜ਼ਰੂਰਤ ਹੈ, ਕਿਉਂਕਿ ਦੀਵਾਰ ਤਾਂ ਆਪਾਂ ਪੂਰੀ ਕਰਨੀ ਹੈ ਨਾ ਫਿਰ ਉਹ, ਕਿਉਂਕਿ ਉਹਦੇ ਨਾਲ ਉਨੀ ਹੀ ਜਿੰਨਾ ਬਚ ਗਿਆ, 7 ਫੁੱਟ ਬਚ ਗਿਆ, 6 ਫੁੱਟ ਬਚ ਗਿਆ।
ਹਾਂ ਵੀ ਤਾਂ ਓਡਾ ਬਣਾ ਕੇ ਦੇ ਦੇਣਾ।
ਹਾਂ ਬਿਲਕੁਲ ਬਿਲਕੁਲ, ਇਹ ਪਿੱਲਰ ਨੇ ਜੀ, ਇਹ ਮੇਨ ਇਹਦਾ ਸਾਰੇ ਦਾਰੋਮਦਾਰ ਇਸ ਚੀਜ਼ ਤੇ ਖੜਾ ਹੈ ਜੀ।
ਤੇ ਆਹ ਬਾਈ ਆਹ ਪਏ ਆ ਬਣੇ, ਆਹ ਪਏ ਆ ਕਰਨੇ ਆ ਬਣੇ ਓਏ।
ਇਹ 9 ਇੰਚ ਤੇ ਫੁੱਟ ਬਾਏ ਫੁੱਟ ਦੋ ਤਰ੍ਹਾਂ ਦੇ ਆਉਂਦੇ ਨੇ। ਇਹ ਹੈਗੇ 9 ਇੰਚ ਵਾਲੇ, ਜਿਹਦੇ 'ਚ 3 ਇੰਚੀ ਦੀਵਾਰ ਪੈਂਦੀ ਆ। ਉਧਰ ਪਏ ਨੇ ਫੁੱਟ ਬਾਏ ਫੁੱਟ ਵਾਲੇ, ਉਹ 'ਚ 4 ਇੰਚੀ ਦੀਵਾਰ ਪੈਂਦੀ ਆ। ਤੇ ਆਪਾਂ ਇਹ ਦੋ ਤਰ੍ਹਾਂ ਦੀ ਬਣਾਉਂਦੇ ਆ ਦੀਵਾਰ।
ਕਿੱਥੇ ਫੁੱਟ ਕਿ ਕਿੱਥੇ ਕਿੱਥੇ ਫੁੱਟ ਬਾਈ ਫੁੱਟ ਵਾਲੇ ਪਏ?
ਫੁੱਟ ਬਾਏ ਫੁੱਟ ਵਾਲੇ ਆ ਪਏ ਨੇ, ਨਹੀਂ ਇਹ ਨੇ, ਆ ਪਏ ਥੱਲੇ ਵਾਲੇ, ਉਹ ਇੱਥੇ ਹੇਠਾਂ ਵਾਲੇ ਆ ਵੀ ਫੁੱਟ ਬਾਏ ਫੁੱਟ ਆ।
ਹਾਂ, ਹੇਠਾਂ ਵਾਲੇ। ਇਹਦੇ 'ਚ ਤਾਂ ਸਰਗਾ ਉਦੋਂ ਵੀ ਨਰੋਆ ਫੁੱਟ ਬਾਈ ਫੁੱਟ ਵਾਲੇ 'ਚ ਤਾਂ।
ਹਾਂ, ਉਹ ਨਹੀਂ ਨਹੀਂ, ਉਹ ਹੈਗਾ ਫੈਂਸਿੰਗ ਵਾਸਤੇ, ਇਹ ਵੀ ਜੁਗਾੜ ਨਾਲ ਆ।
ਅੱਛਾ,
ਉੱਪਰ ਤੁਸੀਂ ਕੰਡਾਦਾਰ ਲਾਉਣੀ ਆ, ਸਿਰਫ ਐਂਗਲ ਲਾ ਕੇ ਆ ਨਟ ਦੇ ਵਿੱਚ ਕੱਸਣਾ ਏ ਤੇ ਤੁਹਾਡੀ ਉੱਪਰ ਜਾ ਕੇ ਕੰਡਾਦਾਰ ਲਾ ਦੇਣੀ ਆ।
ਹਾਂਜੀ,
ਇਹ ਵਿੱਚੇ ਦਿੰਨੇ ਆ, ਇਹ ਤੁਸੀਂ ਸਾਰੇ ਪਿੱਲਰਾਂ ਦੇ ਵਿੱਚ ਲੱਗੇ ਹੋਣਗੇ, ਦੇਖੋ ਇਹ।
ਕਈਆਂ ਦੇ ਪਰਲੇ ਪਾਸੇ, ਕਈਆਂ ਦੇ ਉਰਲੇ ਪਾਸੇ ਆ।
ਹਾਂ, ਵੀ ਜਿਵੇਂ ਮੰਨ ਲਓ ਤੁਸੀਂ ਕੋਈ ਉੱਪਰ ਫੈਂਸਿੰਗ ਕਰਨੀ ਆ, ਕੋਈ ਦੀਵਾਰ ਦੇ ਉੱਪਰ ਕੰਡਾਤਾਰ ਲਾਉਣੀ ਆ, ਤੁਸੀਂ ਇਹ ਪਿੱਲਰਾਂ ਦੇ ਉੱਪਰ ਐਂਗਲ ਦੇ ਵਿੱਚ ਥੱਲੇ ਬਾਸ਼ਲ ਹੁੰਦੀ ਆ, ਉਹ 'ਚ ਨਟ ਕਸੋ, ਨਟ ਦੇ ਨਾਲ ਹੀ ਉਹ ਤੁਹਾਡਾ ਸਾਰਾ ਸਿਸਟਮ ਬਣ ਜਾਂਦਾ।
ਠੀਕ ਆ, ਠੀਕ ਆ। ਹਾਂ ਹਾਂ, ਘੰਟਿਆਂ ਦੇ ਵਿੱਚ, ਘੰਟਿਆਂ ਦੇ ਵਿੱਚ ਤੁਸੀਂ ਆਪਦੇ 100 ਕਿੱਲੇ ਦੇ ਦਾਲੇ ਭਾਵੇਂ ਤੁਸੀਂ ਬਾਉਂਡਰੀ ਕਰ ਲਓ। ਤੁਹਾਡੇ ਕੋਲੇ ਹਾਈਡਰੇ ਚਾਹੀਦੇ ਆ, ਤੁਹਾਡੇ ਕੋਲੇ ਹਾਈਡਰੇ ਚਾਹੀਦੇ ਆ ਤਾਂ ਤੁਸੀਂ ਇੱਥੋਂ ਲਿਜਾਓ।
ਉਹ ਪਏ ਨੇ ਫੁੱਟ ਬਾਏ ਫੁੱਟ ਦੇ ਪਿੱਲਰ ਬਾਈ, ਉਹ ਪਏ ਨੇ, ਉਹ ਦੇਖੋ,
ਬਾਈ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਇਹ ਜਿਹੜੀ ਆਪਾਂ ਦੀਵਾਰ ਕਰਦੇ ਆ ਸੋਹਣਿਆ,
ਆਹ ਦੇਖੋ, ਆਹ ਹੈ ਫੁੱਟ ਬਾਏ ਫੁੱਟ ਦਾ ਪਿੱਲਰ।
ਇਹ ਪਹਿਲਾਂ ਆਹ ਆ ਪਿਆ, ਆਹ ਪਿਆ ਉੱਪਰੀ ਥੱਲੇ ਆਹ ਪਿਆ, ਆਹ ਪਿਆ, ਆਹ ਦੇਖ,
ਆਹ ਸਾਰੀ ਫੁੱਟ ਬਾਏ ਫੁੱਟ ਦੇ ਨੇ ਬਾਈ ਇਹ। ਇਹ 15 ਫੁੱਟ ਵਾਲੇ ਪਿੱਲਰ ਨੇ, ਫੁੱਟ ਬਾਏ ਫੁੱਟ ਦੇ ਨੇ, 15 ਬਾਏ ਫੁੱਟ।
ਇਹਦੇ ਚ ਤਾਰਾਂ ਦੀ ਗਿਣਤੀ ਵੱਧ ਗਈ। 1 2 3 4 5 6 7 ਤੇ 8, 8 ਤੇ 8 16 ਤਾਰਾਂ ਪਏ।
ਹਾਂਜੀ ਹਾਂ, 16 ਤੇ 2 ਆ ਇਹ 18।
ਹਾਂ
ਪੂਰਾ ਸਪੋਰਟਿਵ ਸਿਸਟਮ ਆ, ਕੋਈ ਐਵੇਂ ਨਹੀਂ ਹੈਗਾ ਕੋਈ ਚਾਹੇ ਤੁਸੀਂ 4 ਫੁੱਟ ਭਰਤ ਪਾ ਲਓ, ਪਿੱਲਰ ਨਹੀਂ ਹਿੱਲੂਗਾ।
ਹੂੰ
ਥੱਲੇ ਇਹਨੂੰ 4 ਫੁੱਟ ਗਰਾਊਂਡ ਕਰਦੇ ਆ, ਜਿਵੇਂ ਮੰਨ ਲਓ ਜੇ ਆਪਾਂ 12 ਫੁੱਟ ਦੀਵਾਰ ਕਰਨੀ ਆ ਤਾਂ 16 ਫੁੱਟ ਦਾ ਪਿੱਲਰ ਲੱਗੂਗਾ।
ਹੂੰ ਉਹ ਤੁਸੀਂ ਕਹਿੰਦੇ ਸਾਈਲੇਜ ਵਾਲੇ ਪਿੱਟਾਂ ਦੇ ਵਿੱਚ ਲੋਕ ਪਾਈ ਜਾਂਦੇ ਆ।
ਅਸੀਂ ਅਜਨਾਲੇ ਬਾਈ ਹੋਣੀ ਨੇ, ਉਹਨਾਂ ਨੇ ਸਾਈਲੇਜ ਪਿੱਟ ਬਣਾਏ ਨੇ।
ਹਾਂਜੀ ਹਾਂਜੀ
ਜਾ ਕੇ ਅਜਨਾਲੇ ਕੋਈ ਵੀ ਜਾ ਕੇ ਦੇਖ ਆਇਓ ਤੇ ਮੇਰੇ ਤੋਂ ਨੰਬਰ ਲੈ ਲਿਓ।
ਜੀ
ਉਹਨਾਂ ਨੇ ਪੂਰੇ ਸਾਈਲੇਜ ਪਿੱਟ ਭਰ ਕੇ ਉੱਪਰ ਟਰੈਕਟਰ ਘੁਮਾ ਕੇ, ਤੇ ਵਿਦੇਸ਼ਾ ਫਾਰਮ ਆ, ਉਹਨਾਂ ਕੋਲ ਤਕਰੀਬਨ 200 ਗਾਂ ਏ, ਤੇ ਉਹਨਾਂ ਨੇ ਸਾਡੇ ਤੋਂ 8 ਪਿੱਟਾਂ ਬਣਾਈਆਂ ਨੇ 100 ਬਾਏ 20 ਦੀਆਂ।
ਜੀ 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 ਹੂੰ
ਜਿਵੇਂ ਆਹ ਪਿੱਲਰ ਲੱਗੇ ਨੇ ਉਹਨਾਂ ਦੇ, 4 ਇੰਚੀ ਉਹਨਾਂ ਨੇ ਦੀਵਾਰਾਂ ਪਵਾਈਆਂ ਨੇ
ਜੀ।
ਕਮਰੇ ਪਾਤੇ ਜੀ।
ਇਹ ਤਾਂ ਯਾਰ ਕਿਵੇਂ ਮਰਜ਼ੀ ਤੂੰ ਦੇਖ, ਉਹ ਆਪਦੇ ਬੰਦਿਆਂ ਵਾਸਤੇ ਕਮਰੇ ਪਾਤੇ ਹੈਂ, ਕਮਰੇ ਪਾਤੇ ਬਾਈ ਨੇ।
ਆਪਣੇ, ਇਹ ਲੇਬਰ ਵਾਸਤੇ ਪਾਏ ਹੋਏ ਨੇ।
ਆ ਇਹਦੇ ਕੋਲੇ ਬਾਈ ਕੋਲੇ ਸਾਈਜ਼ ਜਿਹੜੇ ਦਾ ਸਾਈਜ਼ ਤੁਸੀਂ ਦੇਖੋ ਵੀ ਗੱਲ ਇਹ ਆ ਵੀ ਬਾਈ ਹੁਣਾਂ ਨੇ ਧਿਆਨ 'ਚ ਕਿਹੜੀ ਗੱਲ ਰੱਖੀ, ਧਿਆਨ 'ਚ ਰੱਖੀ ਇਹ ਗੱਲ ਵੀ ਮੰਨ ਲਓ ਦੀਵਾਰ ਹੈਗੀ ਆ ਤੁਹਾਡੀ ਭਾਈ 105 ਫੁੱਟ, ਹੁਣ ਨਾ ਮੰਨ ਲਓ 120 ਫੁੱਟ, 105 ਫੁੱਟ ਤੱਕ ਤਾਂ ਆਪਣਾ 90 15 15 ਫੁੱਟ ਵਾਲੀ ਤੁਰੀ ਜਾਣੀ ਆ, ਹਨਾ, 105 ਫੁੱਟ ਤੱਕ ਤਾਂ।
ਹਾਂਜੀ, ਤੁਰੀ ਜਾਣੀ ਹੈ
ਤੇ ਹੁਣ ਗਾਹਾਂ ਵਾਲਾ ਬਾਈ, ਗਾਹਾਂ ਵਾਲਾ
ਬਿਲਕੁਲ। ਚਾਹੇ 4 ਫੁੱਟ ਵੀ ਰਹਿ ਜਾਏ, ਅਸੀਂ 4 ਫੁੱਟ ਵੀ ਪੂਰੀ ਕਰਕੇ ਦਿੰਨੇ ਆ।
4 ਫੁੱਟ ਵੀ ਪੂਰੀ ਕਰਕੇ।
ਪਿੱਲਰ ਸਾਡਾ ਐਕਸਟਰਾ ਲੱਗਦਾ ਸੀ 4 ਫੁੱਟ ਹੀ, ਜਦ ਕਿ ਪਿੱਲਰ ਦੀ ਇਕੱਲੇ ਦੀ ਕੀਮਤ 6000 ਆ, ਚਾਹੇ ਉਹ ਵੀ ਲੱਗੇ, ਅਸੀਂ ਪੂਰਾ ਕਰਕੇ। ਐਵੇਂ ਨਹੀਂ ਹੈਗਾ ਆਪਾਂ ਛੱਡ ਨਹੀਂ ਨਾ ਸਕਦੇ ਅਗਲੇ ਨੂੰ, ਇਹ ਨਹੀਂ ਨਾ ਕਹਿ ਸਕਦੇ ਰੇਟਾਂ ਦੀ ਦੀਵਾਰ ਕਰਾ ਲਓ, ਆਪਾਂ ਉਹ ਪੂਰਾ ਹੀ ਕਰਨਾ ਦੇਣਾ
ਨਹੀਂ, ਉਹ ਪਿੱਲਰ ਤਾਂ ਐਕਸਟਰਾ ਲਾਉਨੇ ਆ ਮੰਨ ਲਓ ਵੀ, ਫਿਰ ਤੁਸੀਂ ਅਗਲੇ ਨਾਲ ਫੁੱਟਾਂ 'ਚ ਗੱਲ ਕਰਦੇ ਆ।
ਫੁੱਟਾਂ 'ਚ ਜੀ। ਆਪਣੇ ਰਨਿੰਗ ਫੁੱਟ ਇਨਟੂ ਸਕੁਅਰ ਮਤਲਬ ਹੁੰਦੀ ਸਕੁਅਰ ਫੁੱਟ ਆ, ਜਿੰਨਾ ਰਨਿੰਗ ਫੁੱਟ ਆ ਉਹ ਤੋਂ ਜਿੰਨੀ ਉਚਾਈ ਆ, ਇਹ ਮਤਲਬ ਐਦਾਂ ਹੁੰਦੀ ਹੈ ਇਹਦੀ ਡਿਮੈਂਸ਼ਨ।
ਹਾਂਜੀ ਜੀ। ਵੀ ਮੰਨ ਲਓ ਮੈਂ ਆਪਦੀ ਕੋਈ 500 ਫੁੱਟ, 515 ਫੁੱਟ,
ਤੁਸੀਂ ਮੰਨ ਲਓ 100 ਫੁੱਟ ਕਰਾਉਣੀ ਆ, 100 ਫੁੱਟ ਲੰਬੀ ਦੀਵਾਰ ਹੋ ਗਈ, ਤੁਸੀਂ ਕਹਿੰਦੇ ਸਾਨੂੰ 7 ਫੁੱਟ ਉੱਚੀ ਕਰ ਦਿਓ, ਤਾਂ ਉਹ 700 ਸਕੁਅਰ ਫੁੱਟ ਹੋ ਗਈ।
ਹਾਂ, 700 ਸਕੁਅਰ ਫੁੱਟ, ਤੇ ਤੁਸੀਂ ਉਹਦੇ ਹਿਸਾਬ ਨਾਲ ਪੈਸੇ ਲੈਣੇ ਆ।
ਅਸੀਂ ਸਕੁਅਰ ਫੁੱਟ ਦੇ ਜਿੰਨੀ ਲੱਗੀ ਆ ਉਨੇ ਹੀ ਪੈਸੇ ਲੈਣੇ, ਜਿੰਨੀ ਦੀਵਾਰ ਦਿਖਦੀ ਆ। ਜਿਹੜਾ ਪਿੱਲਰ ਥੱਲੇ ਚਲੇ ਗਿਆ ਉਹਦਾ ਕੋਈ ਪੈਸਾ ਨਹੀਂਗਾ। ਜਿਵੇਂ ਮੰਨ ਲਓ 4 ਫੁੱਟ ਪਿੱਲਰ ਥੱਲੇ ਚਲੇ ਜਾਂਦਾ ਉੱਚੀ ਦੀਵਾਰ ਦੇ ਵਿੱਚ, ਥੱਲੇ ਜਿਹੜੀ ਨੀਵੀਂ ਦੀਵਾਰ ਹੁੰਦੀ ਆ 10 ਫੁੱਟ ਤੱਕ, ਕੋਈ 3 ਫੁੱਟ ਪਿੱਲਰ ਥੱਲੇ ਹੁੰਦਾ।
ਯਾਰ ਮੈਂ ਤਾਂ ਗੱਲ ਹੀ ਹੁਣ ਸਮਝਾਂ ਯਾਰ ਬਾਈ ਦੀ, ਤੁਸੀਂ ਇਹਨਾਂ ਤੋਂ ਆ ਨਹੀਂ ਮੁੱਲ ਲੈਣੇ, ਤੁਸੀਂ ਦੀਵਾਰ ਦਾ ਹੀ ਠੇਕਾ ਦੇ ਦੇਣਾ।
ਦੀਵਾਰ ਦਾ ਹੀ ਠੇਕਾ ਦੇਣਾ ਬਸ, ਸਕੁਅਰ ਫੁੱਟ ਦੇ ਹਿਸਾਬ ਨਾਲ, ਵਿਦ ਲੇਬਰ ਵਿਦ ਮਟੀਰੀਅਲ। ਤੁਸੀਂ ਸਿਰਫ ਉੱਥੇ ਸਾਈਟ ਤੇ ਸਾਨੂੰ ਪਾਣੀ ਦੇਣਾ ਬਸ, ਕੁਛ ਨਹੀਂ ਦੇਣਾ ਹੋਰ, ਇੱਕ ਪੈਸੇ ਦੇਣੇ ਨੇ ਬਸ।
ਉਹ ਇਹਨਾਂ ਨੂੰ ਦੀਵਾਰ ਦਾ ਹੀ ਠੇਕਾ ਦੇਣਾ। ਪ੍ਰੀਤ ਯਾਰ, ਆਪਾਂ ਤਾਂ ਗੱਲ ਹੀ ਗਲਤ ਸਮਝੀ ਗਏ। ਮੈਂ ਸਮਝਦਾ ਸੀ ਵੀ ਆਪਾਂ ਆਹ ਵੇਚਦੇ ਆ।
ਨਹੀਂ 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 ਨਹੀਂ, ਆਪਾਂ ਦੀਵਾਰ ਦਾ ਹੀ ਠੇਕਾ ਲੈਂਦੇ ਆ। ਵੀ ਤੁਸੀਂ ਸਾਨੂੰ ਸਿਰਫ ਫੋਨ ਕਰਕੇ ਇਹ ਕਹਿਣਾ ਵੀ ਦੀਵਾਰ ਕਰ ਜੋ, ਵੀ ਸਾਡੀ 500 ਫੁੱਟ ਦੀ ਦੀਵਾਰ ਆ ਜੀ, ਆਪਾਂ ਨੇ ਜਿੰਨੇ ਉਚਾਈ ਕਰਨੀ ਆ, ਜੇ 10 ਫੁੱਟ ਉੱਚੀ ਕਰਨੀ ਤਾਂ 500 ਫੁੱਟ ਹੋ ਗਿਆ, 5000 ਸਕੁਅਰ ਫੁੱਟ ਹੋ ਗਿਆ। 5000 ਸਕੁਅਰ ਫੁੱਟ ਦੇ ਆਪਾਂ ਨੇ ਉਹਨਾਂ ਤੋਂ ਪੈਸੇ ਚਾਰਜ ਕਰ ਲੈਣੇ।
ਤੁਹਾਨੂੰ ਮਿਸਤਰੀ ਨਹੀਂ ਤੁਸੀਂ ਲੱਭਣਾ, ਇਹਨਾਂ ਨੇ ਆਪੇ ਹੀ ਕਰਨਾ ਕੰਮ।
ਹਾਂ, ਕੁਝ ਵੀ ਨਹੀਂ ਲੱਭਣਾ, ਸਾਰਾ ਕੁਝ ਆਪੇ।
ਤੇ ਇੱਕ ਚੀਜ਼ ਮੈਂ ਨੋਟ ਕਰ ਲਿਓ ਤੁਹਾਡੇ, ਆਪ ਤੁਸੀਂ ਸਾਨੂੰ ਵੇਚਦੇ ਆ ਮਹਿੰਗੀਆਂ, ਆਪ ਲਾਇਆ ਤੁਸੀਂ ਸਸਤਾ ਸਿਸਟਮ, ਆਪ ਤੁਸੀਂ ਛੋਟੀ ਲਾ ਲਈ ਉਹ।
ਬਈ ਇਹ ਸਾਡਾ ਦੂਜਾ ਪਲਾਂਟ ਆ। ਮੈਂ ਤੁਹਾਨੂੰ ਦੱਸਦਾ, ਦੇਖੋ ਹਰੇਕ ਚੀਜ਼ ਦੀ ਹਰੇਕ ਤਰ੍ਹਾਂ ਦੀ ਰਿਕੁਆਇਰਮੈਂਟ ਹੁੰਦੀ ਆ। ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਾਂ ਹਰੇਕ ਬੰਦੇ ਨੂੰ ਉਹੋ ਜਿਹੇ ਪ੍ਰੋਡਕਟ ਸੁਜੈਸਟ ਕਰਦੇ ਆ ਤੇ ਉਹੋ ਜਿਹੇ ਪ੍ਰੋਡਕਟ ਬਣਾਉਂਦੇ ਆ।
ਹਾਂਜੀ ਹਾਂਜੀ।
ਇਹ ਸਾਡੀ ਜਿਹੜੀ ਦੀਵਾਰ ਆ, ਇਹਨੂੰ ਅਸੀਂ ਕਮਰਸ਼ੀਅਲ ਦੀਵਾਰ ਕਹਿੰਦੇ ਆ। ਤੁਸੀਂ ਕੋਈ ਫੈਕਟਰੀ ਲਾ ਰਹੇ ਹੋ, ਹਾਂਜੀ, ਕਮਰਸ਼ੀਅਲ ਹੀ ਕਹਿੰਦੇ ਆ ਇਹਨੂੰ ਆਪਾਂ।
ਅੱਛਾ, ਇਹਨੂੰ ਤਾਂ ਆਪਾਂ ਕਮਰਸ਼ੀਅਲ ਹੋ ਗਏ
ਇਹਨੂੰ ਸਿੰਗਲ ਪੈਨਲ ਦੀਵਾਰ ਕਹਿੰਦੇ ਆ ਆਪਾਂ।
ਜੀ।
ਸਿੰਗਲ ਪੈਨਲ ਦਾ ਮਤਲਬ ਹੈ ਇੱਕੇ ਦੀਵਾਰ।
ਜੀ
ਇਹ ਸਿਰਫ ਆਪਣੇ ਕਮਰਸ਼ੀਅਲ ਪਰਪਸ ਲਈ ਆ।
ਜੀ
ਤੁਸੀਂ ਕੋਈ ਫੈਕਟਰੀ ਲਾ ਰਹੇ ਹੋ, ਸਾਡੇ ਉਰੇ ਬਹੁਤ ਵੱਡਾ ਪਲਾਂਟ ਲੱਗਿਆ ਸਨਾਤਨ ਉਦਯੋਗ, ਉਹਨਾਂ ਦੇ ਕੋਲ ਸਾਰੀ ਉਹ ਦੀਵਾਰ ਇਹ ਕਰੀ ਹੋਈ ਆ।
ਜੀ ਜੀ
ਤੇ ਹੁਣ ਜਿਵੇਂ ਮੰਨ ਲਓ ਇਹਦੇ ਵਿੱਚ ਵੀ ਦੋ ਚੀਜ਼ਾਂ ਨੇ। ਦੇਖੋ ਬਾਈ, ਇਹ ਹੈਗੀ ਆ 3 ਇੰਚੀ ਮੋਟੀ ਦੀਵਾਰ, ਜਿਹਨੂੰ ਆਪਾਂ 9 ਇੰਚ ਬਾਏ 9 ਇੰਚ ਦੇ ਪਿੱਲਰ ਦੇ ਵਿੱਚ ਲਾਉਂਦੇ ਆ।
ਜੀ ਜੀ।
ਜਿਹੜਾ ਤੁਸੀਂ ਫੁੱਟ ਬਾਏ ਫੁੱਟ ਦੇ ਪਿੱਲਰ ਦੇਖਿਆ, ਉਹ ਹੈਗੀ ਆ 4 ਇੰਚੀ ਦੀਵਾਰ। ਦੇਖੋ ਇਹਦੀ ਮੋਟਾਈ ਇਹਦੇ ਨਾਲੋਂ ਮੋਟੀ ਆ, ਦੇਖੋ ਆਹ ਇਸ ਤੋਂ ਵੀ ਮੋਟੀ ਆ।
ਅੱਛਾ, ਹਾਂ
ਇਹਦੇ ਅਸੀਂ ਪਿੱਟ ਬਣਾਏ ਨੇ, ਇਹਦੇ ਵਿੱਚ ਵੀ ਮਤਲਬ ਲੈਂਟਰ ਜਿੰਨੀ ਮੋਟੀ ਹੋ ਗਈ ਇਹ ਤਕਰੀਬਨ।
ਜੀ।
ਇਹ ਮਤਲਬ ਹਰੇਕ ਉਹ 2 ਇੰਚੀ ਮੋਟੀ ਦੀਵਾਰ ਆ ਜਿਹੜੀ ਆਪਾਂ ਉਹ ਲਾਈ ਹੋਈ ਆ।
ਜੀ
ਤੁਸੀਂ ਫਾਰਮ ਹਾਊਸ ਬਣਾ ਰਹੇ ਹੋ, ਤੁਸੀਂ ਕੋਈ ਪਲਾਟ ਵੈਸੇ ਹੀ ਤੁਸੀਂ ਕਹਤਾ ਵੀ ਪਲਾਟ ਆਪਾਂ ਨੇ ਯਾਰ ਲੈ ਲਿਆ ਪ੍ਰਾਪਰਟੀ ਆਪਣੇ ਜਵਾਕਾਂ ਲਈ ਜਾਂ 20 ਸਾਲ ਲਈ ਲੈ ਕੇ ਰੱਖਣੀ ਆ, ਤੁਸੀਂ ਦੀਵਾਰ ਕਰਾਓ, ਉਹ ਇੱਟਾਂ ਵਾਲੀ ਦੀਵਾਰ ਨਾਲੋਂ ਅੱਧ ਮੁੱਲ ਤੇ ਪੈਂਦੀ ਆ ਉਹ।
ਜੀ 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 ਜੀ। ਉਹ ਆ ਤਾਂ ਮੁੰਡੇ
ਉਹਦੀ ਹਾਂ, ਉਹ ਅੱਧ ਮੁੱਲ ਤੇ ਪੈਂਦੀ ਆ ਇੱਟਾਂ ਵਾਲੀ ਦੀਵਾਰ ਨਾਲ, ਜਦੋਂ ਮਰਜ਼ੀ ਖਰਚਾ ਕੱਢ ਲਓ ਉਹਦਾ।
ਉਹ ਵੀ ਤੁਹਾਡਾ ਹੀ ਆ ਕੰਮ।
ਉਹ ਸਾਡਾ ਕੰਮ ਆ ਜੀ। ਉਹ ਤੁਹਾਨੂੰ ਦੂਜਾ ਪਲਾਂਟ ਆ, ਮੈਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦਾ, ਉਹ ਇਹਦੇ ਬਿਲਕੁਲ ਆਪੋਜ਼ਿਟ ਆ।
ਅੱਛਾ, ਉਹ ਜੀ। ਇਹਦੀ ਜ਼ਿੰਮੇਵਾਰੀ ਕਿੰਨੇ ਚਿਰ ਦੀ ਲੈਂਦੇ ਆ ਕੀ ਇਹਦਾ?
ਬਾਈ ਦੇਖੋ ਸਾਨੂੰ ਉਹ ਇਹ ਤਾਂ ਚਲੋ ਇਹ ਮੈਂ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਐਡ ਆਨ ਕਰ ਦਿੰਦਾ ਗੱਲ।
ਹਾਂਜੀ।
ਇਹ ਤਾਂ ਹਜੇ ਅਸੀਂ ਪਰਖੀ ਹੋਣੀ ਵੀ ਦੀਵਾਰ ਕਿੰਨਾ ਚਿਰ ਚੱਲ ਸਕਦੀ ਆ।
ਹੂੰ
ਉਹ ਦੀਵਾਰ 2 ਇੰਚ ਮੋਟੀ ਆ, ਉਹਦੇ ਵਿੱਚ ਕੋਈ ਸਰੀਆ ਨਹੀਂਗਾ, ਸਿਰਫ CI wire ਪੈਂਦੀ ਆ।
ਜੀ।
ਉਹ ਦੀਵਾਰ ਸਾਡੀ 10 ਸਾਲ ਹੋ ਗਈ ਲੱਗੀਆਂ ਨੂੰ, ਹਜੇ ਤੱਕ ਮੈਂ ਤੁਹਾਨੂੰ ਉਧਰਲੀ ਫੈਕਟਰੀ ਦਿਖਾਊਂਗਾ, 10 ਸਾਲ ਲੱਗੀਆਂ ਨੂੰ ਹੋ ਗਈ। ਤੁਸੀਂ ਮੈਨੂੰ ਦੇਖ ਕੇ ਦੱਸਿਓ ਵੀ ਤੁਹਾਨੂੰ ਕਿੰਨੀ ਪੁਰਾਣੀ ਲੱਗਦੀ ਆ ਦੀਵਾਰ। ਤੁਹਾਨੂੰ ਐਂ ਲੱਗੂਗਾ ਜਿਵੇਂ ਕੱਲ ਲਾਈ ਆ ਦੀਵਾਰ।
ਇਹਦੀ ਦੀਵਾਰ ਦਾ ਤਾਂ ਕੋਈ ਮਤਲਬ ਕਿ ਜਿੰਨੀ ਤੁਹਾਡੇ ਲੈਂਟਰ ਦੀ ਲਾਈਫ ਆ ਘਰਾਂ ਦੇ, ਉਸ ਤੋਂ ਵੀ ਵੱਧ ਲਾਈਫ ਆ।
ਮਤਲਬ ਹਾਂ, ਬਸ ਗੱਲ ਖਤਮ ਹੋ ਗਈ। ਫਿਰ ਸਰਦਾਰ ਸਾਹਿਬ ਤੁਸੀਂ ਹੁਣ ਸਾਨੂੰ ਉਹ ਵੀ ਦਿਖਾਓ, ਆ ਜਾਓ।
ਆਓ ਚਲੋ ਚੱਲੀਏ ਜੀ, ਉਧਰ ਚੱਲੀਏ।
ਅੱਛਾ ਬਾਈ, ਆਹ ਦੀਵਾਰ ਦੀ ਗੱਲ ਕਰਦੇ ਸੀ ਤੁਸੀਂ ਉਧਰਲੀ ਫੈਕਟਰੀ ਦੇ ਵਿੱਚ ਜਿਹੜੀ ਤੁਸੀਂ ਕਿਹਾ ਵੀ 10 ਸਾਲ ਹੋ ਗਏ ਲੱਗੀ ਨੂੰ।
ਹਾਂਜੀ ਹਾਂਜੀ ਬਿਲਕੁਲ, 10 ਸਾਲ ਹੋ ਗਏ ਲੱਗੇ ਨੂੰ। ਤੁਸੀਂ ਹੁਣ ਦੱਸੋ ਵੀ ਇਹਦੇ ਵਿੱਚ ਕੀ ਖਰਾਬ ਹੋ ਗਿਆ? ਤੁਸੀਂ ਆਪ ਦੇਖ ਕੇ ਤੁਸੀਂ ਆਪ ਜਸਟੀਫਾਈ ਕਰੋ ਇਸ ਗੱਲ ਨੂੰ ਵੀ ਕਿੱਥੋਂ ਇਹ ਖਰਾਬ ਹੋ ਗਈ ਤੇ ਕਿੱਥੋਂ।
ਹਾਂ ਵੀ ਜੇ ਇਹ 10 ਸਾਲਾਂ 'ਚ ਇਹਨੂੰ ਡੱਕਾ ਨਹੀਂ ਹੋਇਆ ਤੇ ਇਹਨੇ ਹੋਣਾ ਅਗਲੇ 10 ਸਾਲਾਂ 'ਚ ਵੀ ਕੁਛ ਨਹੀਂ।
ਹਾਂ ਕੁਛ ਨਹੀਂ, ਬਿਲਕੁਲ। ਇੱਥੇ ਸਾਡੇ ਇੱਥੇ ਤੱਕ ਪਾਣੀ ਆ ਗਿਆ ਸੀ ਤਕਰੀਬਨ, ਜਦੋਂ ਹੜ੍ਹ ਆਏ ਨਾ ਸਰਹੰਦ, ਤਕਰੀਬਨ ਇੱਥੇ ਤੱਕ, ਇੱਥੇ ਤੋਂ ਇੱਥੇ ਤੱਕ ਪਾਣੀ ਆ ਗਿਆ ਸੀਗਾ, ਪਰ ਇਹ ਦੁਬਾਰਾ ਨੂੰ ਨਹੀਂ ਕੁਛ ਹੋਇਆ।
ਹਾਂਜੀ ਹਾਂਜੀ ਹਾਂ, ਇਹਨੂੰ ਹੁੰਦਾ ਹੀ ਓਏ ਪ੍ਰੀਤ ਵਾਲੀ ਗੱਲ ਆ, ਕਹਿੰਦਾ ਇਹਨੂੰ ਤਾਂ ਮਾੜੀ ਮੋਟੀ ਸਲਾਬ ਨਾ, ਇਹਨੂੰ ਤਾਂ ਮਜ਼ਬੂਤ ਕੋਈ ਮਿਲਦੀ ਆ।
ਮਜ਼ਬੂਤੀ ਉਹ ਮਿਲਦੀ, ਜਿੰਨੀ ਕਿਊਰਿੰਗ ਹੋਊਗੀ ਉਨੀ ਮਜ਼ਬੂਤੀ।
ਬਾਈ ਇਹਦੇ ਵਿੱਚ ਵੀ ਮੈਂ ਦੇਖਿਆ ਦੋ ਤਰ੍ਹਾਂ ਦੀਆਂ ਆਪਣੇ ਕੋਲੇ।
ਇਹਦੇ ਵਿੱਚ ਬਾਈ ਇਦਾਂ ਹੈ, ਫੱਟੇ ਦਾ ਸਾਈਜ਼ ਆ ਜਿਹੜਾ, ਇਹਨੂੰ ਆਪਾਂ ਪਲੈਂਕਸ ਕਹਿੰਦੇ ਆ, ਫੱਟੀਆਂ ਜਿਹੜੀਆਂ ਨੇ ਇਹ ਫੁੱਟ ਬਾਏ 7 ਫੁੱਟ ਦੀਆਂ ਹੁੰਦੀਆਂ ਨੇ, ਜਿਵੇਂ ਉਹ ਪਈਆਂ ਨੇ।
ਹਾਂਜੀ ਹਾਂਜੀ, ਉਹ ਜਿਹੜੀ ਫੱਟੀ ਪਈ ਆ ਫੁੱਟ ਬਾਏ 7 ਫੁੱਟ ਦੀ ਹੁੰਦੀ ਆ।
ਹਾਂਜੀ, ਫੁੱਟ ਇੱਧਰ ਨੂੰ ਜਿੰਨੀ ਉਚਾਈ ਕਰਨੀ ਉਨੀਆਂ ਫੱਟੀਆਂ ਪਾ ਲਓ।
ਹਾਂਜੀ ਠੀਕ ਹੈ ਜੀ।
ਜੇ ਤਾਂ ਆਪਾਂ ਕਰਨੀ ਆ 10 ਫੁੱਟ ਤੱਕ ਦੀਵਾਰ, 10 ਫੁੱਟ ਤੋਂ ਉੱਪਰ, ਫਿਰ ਇਹ 8 ਇੰਚੀ ਪਿੱਲਰ ਆ।
ਹਾਂਜੀ ਠੀਕ ਹੈ ਜੀ।
ਜੇ ਆਪਾਂ ਕਰਨੀ ਆ 8 ਫੁੱਟ ਤੱਕ ਦੀਵਾਰ, ਫਿਰ ਇਹ ਆ 6 ਇੰਚੀ ਪਿੱਲਰ। ਹਰੇਕ ਚੀਜ਼ ਦਾ ਆਪਣੇ ਕੋਲ ਹੱਲ ਆ, ਹਰੇਕ ਚੀਜ਼ ਆਪਾਂ ਕੋਈ ਕਿਸੇ ਦਾ ਵੱਧ ਖਰਚਾ ਨਹੀਂ ਕਰਨ ਦਿੰਦੇ।
ਹਾਂ
ਇਹਦੀ ਥੋੜ੍ਹੀ ਜਿਹੀ ਕਾਸਟ ਵੱਧ ਜਾਂਦੀ ਆ ਪਿੱਲਰ ਦੇ ਹਿਸਾਬ ਨਾਲ।
ਜੀ।
ਇਹਦੀ ਬਹੁਤ ਜੈਨੂਅਨ ਕਾਸਟ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇਹਦਾ ਇੱਟਾਂ ਵਾਲੇ ਨਾਲੋਂ ਅੱਧੀ ਓ ਪੈ ਜਾਂਦੀ ਆ ਇਹ, ਨਾ ਕੋਈ ਇਹਦਾ ਕੋਈ ਦਿੱਕਤ ਹੀ ਨਹੀਂ ਹੈਗੀ ਇਹਦੇ ਵਿੱਚ। ਤੁਸੀਂ ਪਲਾਟ ਦੀ ਕਰਾਓ, ਡੈਰੀ ਫਾਰਮ ਦੀ ਕਰਾਓ, ਤੁਸੀਂ ਸੋਲਰ ਅੱਜ ਕੱਲ੍ਹ ਲੱਗ ਰਹੇ ਨੇ ਬਹੁਤ ਵੱਡੀ ਮਾਤਰਾ 'ਚ ਸੋਲਰ ਵਾਲੇ, ਜਿੰਨੇ ਵੀ ਆਪਣੇ ਕੋਲ 100-100 ਕਿੱਲਿਆਂ ਦੇ ਕੰਮ ਨੇ ਉਹਦੇ 'ਚ ਸੋਲਰ ਵਾਲੇ ਦੇ ਵਿੱਚ।
ਹੂੰ ਹਾਂਜੀ
ਇਹ ਬਣਾਉਣ ਦਾ ਪ੍ਰੋਸੈਸ ਇਹਦਾ ਵੀ ਉਹੀ ਆ। ਦੇਖੋ ਉਧਰੋਂ ਤਾਰਾਂ ਪਾਈਆਂ ਹੋਈਆਂ ਨੇ, ਇੱਥੇ ਆ ਕੇ ਕੱਸੀਆਂ ਹੋਈਆਂ ਨੇ।
ਜੀ। ਹੂੰ
ਆਹ ਦੇਖੋ ਇਹ ਪ੍ਰੋਪਰ ਸਿਸਟਮ ਆ, ਇਹਦੇ ਨਾਲ ਕੱਸੀਆਂ ਜਾਂਦੀਆਂ ਨੇ ਤਾਰਾਂ ਇਹਦੇ 'ਚ ਅਟੈਚ ਕਰਕੇ।
ਜੈਕ ਵਾਲਾ ਸਿਸਟਮ ਆ।
ਹਾਂ, ਇਹ ਪੂਰੀਆਂ ਟਾਈਟ।
ਹਾਂ, ਆਹ ਦੇਖ ਪ੍ਰੀਤ, ਆਹ ਜੈਕ ਆ, ਇਹਦੇ ਨਾਲ ਪ੍ਰੋਪਰ ਤਾਰ ਕਸੀ ਜਾਣੀ ਆ, ਪੂਰੀ ਤਾਣ ਦੇਣੀ ਆ ਕਾਰ।
ਹਾਂ, ਆਹ ਪਲੇਟ ਦੇ ਵਿੱਚ ਬੰਨ੍ਹ ਕੇ ਤਾਰ ਪੂਰੀ ਕੱਸ ਦਿੰਦੇ ਆ ਇਹਨੂੰ ਵੀ ਤਾਰ ਦੀ ਸਟਰੈਂਥ ਪੂਰੀ ਰਹੇ।
ਹੂੰ
ਤੇ ਤਾਰਾਂ ਇਹ 'ਚ ਵੀ ਨਹੀਂ ਘੱਟ ਪਾਉਂਦੇ, ਜਿਵੇਂ 8 ਇੰਚੀ ਪਿੱਲਰ ਆ, ਇਹਦੇ 'ਚ ਵੀ ਉਨੀਆਂ ਹੀ ਨੇ, ਮਤਲਬ ਕਿ ਘੱਟੋ ਘੱਟ 14 15 ਤਾਰਾਂ, 10 ਤਾਰਾਂ ਇੱਦਾਂ।
ਹੂੰ ਯਾਰ ਬਾਈ ਮੈਨੂੰ ਐਂ ਦੱਸੋ ਵੀ ਜਿਵੇਂ ਹੁਣ ਮੰਨ ਲਓ ਵੀ ਮੈਂ ਤੁਹਾਨੂੰ ਕਹਿਤਾ ਅੱਜ ਬਈ ਜੀ ਤੁਸੀਂ 15 ਕਿੱਲਿਆਂ ਦੇ ਦਾਲੇ ਮੈਨੂੰ ਤਾਰ ਮਾਰ ਕੇ ਦੇਣੀ ਆ, ਤੁਹਾਡੇ ਨਾਲ ਭਾਅ ਮੇਰਾ ਹੋ ਗਿਆ, ਓਕੇ ਹੋ ਗਿਆ ਹਨਾ, ਬਾਉਂਡਰੀ ਵਾਲ ਸੌਰੀ ਮਾਰ ਕੇ ਦੇਣੀ ਆ ਤੁਸੀਂ ਮੈਨੂੰ, ਤੁਸੀਂ ਮੈਨੂੰ ਕਿੰਨੇ ਦਿਨਾਂ ਦੇ ਵਿੱਚ ਮਾਰ ਕੇ ਦੇ ਦੋਗੇ?
ਬਾਉਂਡਰੀ ਵਾਲ। ਹਾਂਜੀ, 15 ਕਿੱਲਿਆਂ ਦਾ ਬਾਈ ਮੰਨ ਕੇ ਚੱਲੋ ਪ੍ਰੋਸੈਸ ਹੈਗਾ ਇਹ ਤਕਰੀਬਨ 25 ਤੋਂ 30 ਦਿਨ ਦਾ।
ਠੀਕ ਹੈ ਜੀ।
ਤਕਰੀਬਨ ਉਹ ਮੰਨ ਕੇ ਚੱਲੋ ਅਸੀਂ 18 ਕਿੱਲਿਆਂ ਦੀ ਬਾਉਂਡਰੀ ਕਰਕੇ ਆਏ ਹੁਸ਼ਿਆਰਪੁਰ, ਉਹਨੂੰ ਸਾਡੇ ਤਕਰੀਬਨ ਸਵਾ ਕੁ ਮਹੀਨਾ ਲੱਗਿਆ ਬਸ।
ਜੀ। ਠੀਕ ਹੈ ਜੀ।
ਪ੍ਰੋਪਰ ਨਾਲੇ ਪਹਾੜੀ 'ਚ ਆ ਉਹ, ਕੋਈ ਐਵੇਂ ਮਤਲਬ ਦਿੱਕਤ ਮਾੜੀਆਂ ਮੋਟੀਆਂ ਸੀਗੀਆਂ ਵੀ, ਪਰ ਉਹਨੂੰ ਸਾਡੇ ਇੰਨੇ ਕੁ ਦਿਨ ਲੱਗੇ ਨੇ ਬਸ।
ਠੀਕ, ਹਾਂਜੀ, ਉਹਨੂੰ ਇੰਨੇ ਦਿਨ ਲੱਗੇ
ਕਿਉਂਕਿ ਦੇਖੋ ਨਾ ਐ ਆ, ਅਸੀਂ ਜਿਹੜਾ ਖੱਡਾ ਪੱਟਦੇ ਆ ਨਾ, ਲੇਬਰ ਹੱਥ ਨਾਲ ਖੱਡਾ ਪੱਟਦੀ ਆ।
ਜੀ।
ਉਹਦਾ ਰੀਜ਼ਨ ਕੀ ਆ ਕਿ ਜਿਵੇਂ ਆਪਾਂ ਪੁਰਾਣੇ ਆਪਣੇ ਪਿੰਡਾਂ 'ਚ ਆਪਾਂ ਕਿੱਲਾ ਪੱਟਦੇ ਹੁੰਦੇ ਸੀਗੇ, ਆਪਾਂ ਉਹਦੇ ਨਾਲ ਕਿੱਲਾ ਪੱਟਦੇ ਹੁੰਦੇ ਆ, ਸੱਬਲ ਨਾਲ ਕਿੱਲਾ ਪੱਟ ਲਿਆ।
ਸੱਬਲ ਨਾਲ ਜੀ।
ਉਹ ਆਪਾਂ ਤਾਂ ਪੱਟਦੇ ਆ ਉਹ ਵੀ ਆਲੇ ਦੁਆਲੇ ਉਹ ਹਿੱਲੇ ਨਾ, ਆਪਾਂ ਮਿੱਟੀ ਧੋ ਦਿੰਦੇ ਆ ਆਲੇ ਦੁਆਲੇ, ਉਹ ਹਿੱਲੇ ਨਾ ਉਹ ਆਲੇ ਦੁਆਲੇ।
ਹੂੰ
ਸਾਡਾ ਕੀ ਪ੍ਰੋਸੈਸ ਆ, ਅਸੀਂ ਜਿਹੜਾ ਖੱਡਾ ਪੱਟਣਾ ਪੂਰਾ ਚੌਰਸ ਪਿੱਲਰ ਦੇ ਹਿਸਾਬ ਨਾਲ, ਲੇਬਰ ਨੇ ਹੱਥ ਨਾਲੇ ਖੱਡਾ ਪੱਟਣਾ, ਉਹ ਸੱਬਲ ਨਾਲੇ, ਵੀ ਆਲੇ ਦੁਆਲੇ ਜਿਹੜੀ ਮਿੱਟੀ ਆ ਪੂਰੀ ਟਾਈਟ ਰਹੇ ਉਹ, ਉਹਦੇ ਆਲੇ ਦੁਆਲੇ ਆਪਾਂ ਨੇ ਕੰਕਰੀਟ ਪਾ ਦੇਣਾ, ਵੀ ਉਹ ਜਿਹੜਾ ਪਿੱਲਰ ਆ ਉਹਦੀ ਲਾਈਫ ਆ ਜਿਹੜੀ ਉਹ ਬਹੁਤ ਵੱਧ ਜਾਂਦੀ ਆ।
ਹੂੰ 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 ਹੂੰ
ਹਵਾ ਹਵਾ ਨਾਲ ਤਾਂ ਟੇਢਾ ਹੀ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਰੇਤਾ ਬਜਰੀ ਪੈ ਗਿਆ, ਪੂਰਾ ਬੇਸ ਬਣ ਗਿਆ।
ਹੂੰ। ਠੀਕ ਆ
ਉਹਦੇ ਕਰਕੇ ਇਹ ਬਹੁਤ ਮਤਲਬ ਕਿ ਇੱਕ ਤਰ੍ਹਾਂ ਨਾਲ ਸਲੋ ਪ੍ਰੋਸੈਸ ਹੋ ਜਾਂਦਾ। ਜਿਹੜਾ ਹੁਣ ਲੋਕ ਕੀ ਕਰਦੇ ਨੇ, ਕੋਈ ਟਰੈਕਟਰ ਨਾਲ ਖੱਡਾ ਪੱਟ ਦਿੰਦਾ, ਜਿਵੇਂ ਟਰੈਕਟਰ ਨਾਲ ਅੱਜ ਕੱਲ੍ਹ ਟੋਏ ਪੱਟਦੇ ਨੇ, ਉਹ ਪ੍ਰੋਸੈਸ ਠੀਕ ਨਹੀਂ ਹੈਗਾ ਵੈਸੇ ਸਿਸਟਮ ਲਈ।
ਜੀ। ਅੱਛਾ।
ਉਹਦਾ ਰੀਜ਼ਨ ਕੀ ਹੈ ਕਿ ਉਹ ਆਲੇ ਦੁਆਲੇ ਵਾਲੀ ਮਿੱਟੀ ਜਿੰਨੀ ਪੋਲ ਹੋ ਗਈ, ਉਹ ਖਰਾਬ ਹੋਣ, ਪਿੱਲਰ ਹਿੱਲਣ ਦਾ ਚਾਂਸ ਰਹਿੰਦਾ ਹੁੰਦਾ।
ਅੱਛਾ।
ਇਹ ਟ੍ਰੈਂਚ ਬਣ ਜਾਂਦੀ ਆ ਪ੍ਰੋਪਰ, ਇਹਦੇ 'ਚ ਮਤਲਬ ਕਿ ਐਂ ਨਹੀਂ ਹੈਗਾ ਵੀ ਪਿੱਲਰ ਹਿੱਲ ਜਾਊਗਾ।
ਠੀਕ
ਫੱਟੀਆਂ ਦਾ ਇਹਦਾ ਵੀ ਪ੍ਰੋਸੈਸ ਉਦਾਂ ਹੀ ਆ, ਜੋ ਫੱਟੀਆਂ ਵੀ ਤੁਹਾਨੂੰ ਦਿਖਾਵਾਂ।
ਜੀ।
ਇਹ ਜਿਵੇਂ ਆਹ ਪਿੱਲਰ ਬਣ ਰਹੇ ਨੇ,
ਜੀ।
ਇਹਦੇ ਵਿੱਚ ਆਪਾਂ 4 5 ਵਾਇਰਾਂ ਪਾਉਂਦੇ ਹਾਂ ਇੱਕ ਫੱਟੀ ਦੇ ਵਿੱਚ, 4 ਤੋਂ 5, 4 ਨੇ।
ਠੀਕ ਹੈ ਜੀ। ਜੀ
ਆਹ ਦੇਖੋ, 1 2 3 4, ਇਹ ਪੂਰੀ ਲਾਈਨ 'ਚ ਉਵੇਂ ਕਸੀਆਂ ਹੋਈਆਂ ਨੇ। ਇਹ ਆਹ ਵਾਈਬ੍ਰੇਟਰ ਇਹਦੇ ਥੱਲੇ ਲੱਗੇ ਹੋਏ ਨੇ, ਇਹਦੇ ਵੀ ਸਾਰੀ ਜਗ੍ਹਾ ਤੇ ਵਾਈਬ੍ਰੇਟਰ ਲੱਗੇ ਹੋਏ ਨੇ ਇਹਦੇ ਵੀ ਥੱਲੇ।
ਜੀ ਜੀ ਜੀ
ਤੇ ਉਵੇਂ ਬਸ ਪ੍ਰੋਸੈਸ ਸੇਮ ਹੀ ਆ, ਯਾਨੀ ਉਹ ਵੱਡੀ ਦੀਵਾਰ ਆ, ਆਹ ਮਟੀਰੀਅਲ ਆ, ਠੀਕ ਹੈ ਜੀ। OPC cement use ਕਰਦੇ ਆ, ਆਹ ਮਟੀਰੀਅਲ ਆ ਪ੍ਰੋਪਰ, ਸਟੋਨ ਡਸਟ ਪਾਉਂਦੇ ਆ, ਹੋਰ ਕੋਈ ਥਰਡ ਚੀਜ਼ ਪਾਉਂਦੇ, ਮਤਲਬ ਚੌਥੀ ਚੀਜ਼ ਨਹੀਂ ਪਾਉਂਦੇ।
ਜੀ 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 ਜੀ।
ਉਹ CI ਵਾਇਰ ਆ, ਬਜਰੀ, ਸਟੋਨ ਡਸਟ ਤੇ ਉਹ ਸੀਮੈਂਟ।
ਜਾਂ ਤਾਂ ਬਜਰੀ ਹੋ ਗਈ ਜਾਂ ਵਾਇਰ ਹੋ ਗਈ। ਉਹ ਆ ਪਈ ਆ ਉਹ ਤਾਰ, ਉਹ ਆ ਪਈ ਆ ਉਹ ਵਾਇਰ ਸਾਰੀ, ਉਹ ਜਿਹੜੀ ਰੱਸਿਆਂ ਚ ਬਲੇਟੀ ਉਹ ਵੀ ਆ ਪਈ ਆ, ਆ ਖੁੱਲੀ ਪਈ ਆ, ਹਨਾ
ਹਾਂਜੀ, ਉਹ CI wire ਪਈ ਆ ਸਾਰੀ ਉਹ। ਹਾਂਜੀ ਹਾਂ, ਇਹ ਪ੍ਰੋਪਰ ਮਤਲਬ ਕਿ ਇਹਨੂੰ ਇਹ ਨਾ ਬੜੀ ਖੋਲਣ ਦਾ ਵੀ ਸਿਸਟਮ ਆ। ਦੇਖੋ ਇਹ ਇਹਦੇ ਨਾਲੇ ਮਸ਼ੀਨ ਇਹਦੇ ਨਾਲੇ ਖੁੱਲਣਾ ਇਹਨੇ।
ਜੀ।
ਇਹ ਬੜੀ ਹਾਰਡ ਵਾਇਰ ਹੁੰਦੀ ਆ ਇਹ।
ਜੀ
ਇਹ ਮਤਲਬ ਨਾਰਮਲ ਐ ਨਹੀਂ ਹੁੰਦਾ ਹੈਗਾ ਵੀ ਉਈਓ ਐਦਾਂ ਆਉਂਦੀ ਆ ਇਹ ਪੂਰੀ।
ਜੀ।
ਇਹਨੂੰ ਤੁਸੀਂ ਦੇਖੋ, ਮੁੜਦੀ ਆ ਕਿਸੇ ਪਾਸਿਓਂ?
ਇਹਨੇ ਤਾਂ ਕਾਹਦਾ ਮੁੜਨਾ, ਤਾਂ ਖੰਭੇ ਦੇ ਵਿੱਚ ਹੁੰਦੀ ਹੈ, ਹਨਾ।
ਮੁੜਦੀ ਨਹੀਂ ਹੈਗੀ। ਇਹਨੂੰ ਖੋਲਣ ਦਾ ਵੀ ਆਹੀ ਜੁਗਾੜ ਆ ਬਸ।
ਹੂੰ।
ਅੱਡੋ ਅੱਡ ਵੀ ਕਰਨਾ ਇਹਨੂੰ।
ਹਾਂ, ਇਹਨੂੰ ਅੱਡੋ ਅੱਡ ਕਰਕੇ।
ਅੱਛਾ, ਅੱਡੋ ਅੱਡ ਵੀ ਕਰਨਾ।
ਹਾਂ, ਕਟਿੰਗ ਦਾ ਵੀ ਇਹਦਾ ਇੱਕ ਮਤਲਬ ਕਿ ਅਲੱਗ ਹੀ ਕਟਰ ਆਉਂਦਾ ਇਹ ਹਰ, ਮਤਲਬ ਕਿ ਐਵੇਂ ਨਹੀਂ ਹੈਗਾ, ਪ੍ਰੋਪਰ ਸਿਸਟਮ ਹੈ ਇਹ।
ਹੂੰ ਹੂੰ।
ਇਸ ਕਰਕੇ ਮੇਰੀ ਦੇਖੋ, ਸਾਡੇ ਤੋਂ ਕੰਮ ਨਹੀਂ ਕਰਾਉਣਾ ਇੱਕ ਅਲੱਗ ਗੱਲ ਆ ਉਹ। ਆਹ ਦੇਖੋ, ਇਹ ਕਟਰ ਨਾਲ ਕੱਟੀ ਜਾਂਦੀ ਹੈ ਇਹ, ਬੜੀ ਹਾਰਡਲੀ ਕਟਰ ਮਤਲਬ ਕਟੀ ਆ।
ਜੀ
ਜਦੋਂ ਵੀ ਕਿਸੇ ਨੇ ਕੰਮ ਕਰਾਉਣਾ, ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਕਿ ਬੰਦੇ ਦੀ ਫੈਕਟਰੀ ਵਿਜ਼ਿਟ ਜ਼ਰੂਰ ਕਰੋ।
ਜੀ
ਨਹੀਂ ਵੀ ਕਰਨੀ, ਸਾਡੇ ਕੋਲ ਆਓ। ਮੇਰੇ ਤੋਂ ਜਦੋਂ ਮਰਜ਼ੀ ਐਨੀ ਟਾਈਮ ਮੇਰੇ ਤੋਂ ਕੋਈ ਕਿਸੇ ਨੇ ਵੀ ਗੱਲ ਕਰਨੀ ਹੈ ਮੇਰੇ ਨਾਲ। ਮੇਰੇ ਪਿਛਲੇ ਜੋ ਐਕਸਪੀਰੀਅੰਸ ਰਿਹਾ, ਕਿਉਂਕਿ ਪਿੱਛੇ ਵੀ ਚਲੋ ਅਸੀਂ ਐਡਵਰਟੀਜ਼ਮੈਂਟ ਕਰੀ ਸੀਗੀ, ਉਹਦਾ ਮੇਨ ਕਾਰਨ ਇਹ ਸੀਗਾ ਕਿ ਥੋੜ੍ਹੀ ਜਿਹੀ ਅਵੇਅਰਨੈਸ ਵਧੇ।
ਜੀ
ਅੱਜ ਕੱਲ੍ਹ ਹਰ ਬੰਦਾ ਉਰੇ ਕੀ ਆ ਕਿ ਗਮਲਿਆਂ ਵਾਲੇ ਬਣਾਉਣ ਲੱਗ ਗਏ, ਉਹ ਥੱਪੀਆਂ ਦੇ ਮਾਲ ਬਣਾਉਂਦੇ ਨੇ।
ਜੀ।
ਮਾਲ ਬਣਾਇਆ, ਪੁੱਠਾ ਕਰਤਾ, ਨਾ ਤਾਂ ਉਹ 'ਚ ਪ੍ਰੋਪਰ ਵਾਇਰਿੰਗ ਦਾ ਸਿਸਟਮ ਆ ਨਾ ਉਹ ਠੀਕ ਆ। ਸਾਡੇ ਨਾਲੋਂ 5 ਰੁਪਏ ਘੱਟ ਦੇ ਦਿੰਦੇ ਹੋਣਗੇ ਆਪਣੇ ਸਿਸਟਮ ਦੇ ਹਿਸਾਬ ਨਾਲ, ਕਿਉਂਕਿ ਸਾਡੇ ਕੋਲੇ ਬਹੁਤ ਇਹ ਜਿਹੜਾ ਪਲਾਂਟ ਆ, ਇਹ ਮਤਲਬ ਕੋਈ ਸਸਤਾ ਪਲਾਂਟ ਨਹੀਂ ਹੈਗਾ।
ਜੀ
ਪ੍ਰੋਪਰ ਵਧੀਆ ਪਲਾਂਟ ਆ, ਪ੍ਰੋਪਰ ਵਾਈਬ੍ਰੇਟਰ ਆ, ਪ੍ਰੋਪਰ ਮਿਕਸਚਰ ਮਸ਼ੀਨ ਆ, ਹਰੇਕ ਚੀਜ਼ ਦਾ ਇੱਕ ਸਿਸਟਮ ਆ। ਇਸ ਕਰਕੇ ਮੇਰੀ ਹਮੇਸ਼ਾ ਇਸ ਗੱਲ ਤੇ ਰਿਕੁਐਸਟ ਰਹੂਗੀ ਸਾਰਿਆਂ ਨੂੰ ਕਿ ਕਿਸੇ ਨੇ ਮੇਰੇ ਤੋਂ ਕੰਮ ਨਹੀਂ ਵੀ ਕਰਾਉਣਾ ਤਾਂ ਵੀ ਮੇਰੇ ਤੋਂ ਆ ਕੇ ਐਡਵਾਈਸ ਲੈ ਲਓ ਵੀ ਹਾਂ ਵੀ ਅਸੀਂ ਇਹ ਕੰਮ ਕਰਾਉਣ ਲੱਗੇ ਆ, ਆਹ ਬੰਦਾ ਕਰਨ ਲੱਗਿਆ, ਠੀਕ ਆ, ਵੀ ਅਸੀਂ ਇਹ ਕਰਾ ਲਈਏ। ਮੈਂ ਉਸ ਤੇ ਵੀ ਨਹੀਂ ਰੋਕੂੰਗਾ। ਜੇ ਕਦੇ ਵੀ ਮੇਰੇ ਪੁਰਾਣੇ ਕਸਟਮਰ ਨਾਲ ਗੱਲ ਕਰਕੇ ਦੇਖ ਲਿਓ, ਉਹ ਮੈਨੂੰ ਹਮੇਸ਼ਾ ਕਹਿਣਗੇ ਯਾਰ ਤੁਹਾਡੇ ਨਾਲ ਗੱਲ ਕਰਕੇ ਰਾਏ ਜ਼ਰੂਰ ਵਧੀਆ ਮਿਲਦੀ ਆ। ਮੈਂ ਕਦੇ ਵੀ ਕਿਸੇ ਨੂੰ ਮਤਲਬ ਕਿ ਬੈਡ ਐਡਵਾਈਸ ਕਦੇ ਵੀ ਨਹੀਂ ਦਿੰਦਾ ਹੈਗਾ, ਮੇਰਾ ਅਸੂਲ ਆ ਇਹ, ਠੀਕ ਹੈ ਨਾ।
ਜੀ ਜੀ
ਆਪਾਂ ਗੁਰਦੁਆਰੇ ਧਰਤੀ ਤੇ ਖੜੇ ਆ, ਸ਼ਹੀਦਾਂ ਦੀ ਧਰਤੀ ਤੇ ਖੜੇ ਆ।
ਜੀ
ਆਪਾਂ ਦੇਖੋ ਕੋਈ ਪੈਸਾ ਕਮਾਉਣਾ ਮੁੱਖ ਮਕਸਦ ਨਹੀਂ ਹੁੰਦਾ, ਤੇ ਪਰਮਾਤਮਾ ਦੀ ਕਿਰਪਾ ਨਾਲ ਕੰਮ ਵੀ ਵਧੀਆ ਚੱਲਦਾ।
ਜੀ
ਸਾਡੀ ਇਹ ਹੈ ਵੀ ਅਵੇਅਰਨੈਸ ਹੋਵੇ, ਇਹ ਪ੍ਰੋਡਕਟ ਨੂੰ ਲੈ ਕੇ ਅਵੇਅਰਨੈਸ ਹੋਵੇ, ਕਿਉਂਕਿ ਨਵਾਂ ਪ੍ਰੋਡਕਟ ਆ, ਹਰੇਕ ਬੰਦੇ ਦੇ ਸਮਝਦਾ ਨਹੀਂ ਪ੍ਰੋਡਕਟ ਹੁੰਦਾ ਹੈਗਾ।
ਜੀ ਜੀ।
ਅਸੀਂ ਅਗਲੇ ਨੂੰ ਦੱਸ ਦਿੰਨੇ ਆ ਵੀ ਇੱਦਾਂ ਇੱਦਾਂ ਦੇਖ, ਜੋ ਚੀਜ਼ਾਂ ਦੇਖਣ ਵਾਲੀਆਂ ਨੇ ਉਹ ਬੰਦਾ ਜ਼ਰੂਰ ਮੇਰੇ ਤੋਂ ਐਡਵਾਈਸ ਜਦੋਂ ਮਰਜ਼ੀ ਲੈ ਲਵੇ। ਮੈਨੂੰ ਉਸ ਗੱਲ ਤੇ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਫੋਨ ਕਰੋ ਕਿੱਦਾਂ ਦੀ।
ਬਹੁਤ ਮਿਹਰਬਾਨੀ ਬਾਈ ਜੀ। ਤੇ ਮੈਨੂੰ ਲੱਗਦਾ ਵੀ ਲੋਕਾਂ ਦੇ ਕੰਮ ਵੀ ਆਊਗੀ, ਸੱਜਣਾ ਦੇ ਕੰਮ, ਤੇ ਵੀਡੀਓ ਨੂੰ ਸ਼ੇਅਰ ਵੀ ਕਰਨਗੇ।
ਧੰਨਵਾਦ ਜੀ ਬਾਈ।
ਤੇ ਜੇ ਕਿਸੇ ਵੀ ਸੱਜਣ ਨੇ ਕੰਮ ਕਰਾਉਣਾ, ਬਾਈ ਹੁਣਾਂ ਨੂੰ ਫੋਨ ਕਰ ਲਿਓ। ਦੇਖੋ, ਜਿੱਥੋਂ ਤੁਸੀਂ ਕਰਾਉਣਾ ਉੱਥੋਂ ਤੁਹਾਡੀ ਜ਼ਿੰਮੇਵਾਰੀ ਆ, ਜੇ ਬਾਈ ਹੁਣਾਂ ਤੋਂ ਕਰਾਉਣਾ ਤਾਂ ਸਾਡੀ ਜ਼ਿੰਮੇਵਾਰੀ ਆ। ਨੰਬਰ ਨੋਟ ਕਰ ਲਓ।
98556 45345 ਮੇਰਾ ਨੰਬਰ ਆ। ਮਨਵੀਰ ਸਿੰਘ ਆਹਲੂਵਾਲੀਆ ਮੇਰਾ ਨਾਮ ਆ ਜੀ। ਸਰਹੰਦ ਦੋ ਪਲਾਂਟ ਨੇ, ਇੱਕ ਪਲਾਂਟ ਫਿਲੌਰ ਆ ਜੀ, ਇੱਕ ਪਲਾਂਟ ਆਪਣਾ ਗਿੱਦੜਬਾਹਾ ਆ। ਤਿੰਨ ਪਲਾਂਟ ਆਪਣੇ ਤਿੰਨ ਲੋਕੇਸ਼ਨਾਂ ਤੇ ਆ।
ਜੀ।
ਜਦੋਂ ਮਰਜ਼ੀ ਗੰਗਾ ਨਗਰ ਤੋਂ ਲੈ ਕੇ ਜੰਮੂ ਤੱਕ, ਅੰਬਾਲੇ ਤੋਂ ਲੈ ਕੇ ਅਜਨਾਲੇ ਤੱਕ, ਜਿੱਥੋਂ ਮਰਜ਼ੀ ਜਦੋਂ ਮਰਜ਼ੀ ਕੰਮ ਲਈ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਜੀ।